ਕਾਂਡ ਬਾਰਾਂ, ਗੋਵਿੰਦ। ਇੱਕ ਵੇਰ ਗੋਵਿੰਦ ਆਪਣੇ ਹੋਰ ਭਿਕਸ਼ੂਆਂ ਨਾਲ ਉਸ ਆਰਾਮ ਬਾਗ ਵਿੱਚ ਠਹਿਰਿਆ ਜੋ ਨਰਤਕੀ ਕਮਲਾ ਨੇ ਗੌਤਮ ਦੇ ਚੇਲਿਆਂ ਦੇ ਅਰਪਣ ਕਰ ਦਿੱਤਾ ਸੀ। ਉਸ ਨੇ ਇੱਕ ਬਿਰਧ ਪਾਤਨੀ, ਜੋ ਦਰਿਆ ਕੰਢੇ ਇੱਕ ਦਿਨ ਦੇ ਸਫ਼ਰ ਦੀ ਵਿੱਥ 'ਤੇ ਰਹਿੰਦਾ ਸੀ, ਬਾਰੇ ਬਹੁਤ ਗੱਲਾਂ ਸੁਣੀਆਂ। ਬਹੁਤ ਲੋਕ ਉਸ ਨੂੰ ਰਿਸ਼ੀ ਸਮਝਦੇ ਸਨ। ਜਦ ਗੋਵਿੰਦ ਨੇ ਇੱਥੋਂ ਯਾਤਰਾ ਆਰੰਭ ਕੀਤੀ ਤਾਂ ਉਸ ਨੇ ਪੱਤਣ ਦਾ ਰਾਹ ਚੁਣਿਆ। ਉਸ ਅੰਦਰ ਪਾਤਨੀ ਦੇ ਦਰਸ਼ਨ ਕਰਨ ਦੀ ਅਭਿਲਾਸ਼ਾ ਸੀ। ਭਾਵੇਂ ਉਸ ਆਪਣਾ ਜੀਵਨ ਬੜਾ ਨਿਯਮਾਂ ਅਨੁਸਾਰ ਸੰਜਮੀ ਬਿਤਾਇਆ ਸੀ ਤੇ ਜਵਾਨ ਭਿਕਸ਼ੂ ਉਸ ਦੀ ਵੱਡੀ ਆਯੂ ਤੇ ਸੱਜਣਤਾ ਕਰਕੇ ਉਸ ਦਾ ਬੜਾ ਸਤਿਕਾਰ ਕਰਦੇ ਸਨ, ਪਰ ਉਸ ਦਾ ਦਿਲ ਅਜੇ ਅਸ਼ਾਂਤ ਸੀ ਤੇ ਉਸ ਦੀ ਢੂੰਡ ਪੂਰੀ ਸੰਤੋਸ਼-ਪੂਰਵਕ ਨਹੀਂ ਸੀ ਹੋਈ। ਉਹ ਦਰਿਆ 'ਤੇ ਪੁੱਜਾ ਤੇ ਬਿਰਧ ਪਾਤਨੀ ਨੂੰ ਪਾਰ ਲਿਜਾਣ ਲਈ ਕਹਿਆ। ਦੂਸਰੇ ਪਾਰ ਜਦ ਉਹ ਬੇੜੀ ਵਿੱਚੋਂ ਉਤਰਿਆ ਤਾਂ ਉਸ ਬਿਰਧ ਪੁਰਸ਼ ਨੂੰ ਕਹਿਆ, ਤੁਸੀਂ ਭਿਕਸ਼ੂਆਂ ਤੇ ਯਾਤਰੂਆਂ 'ਤੇ ਬੜੀ ਮਿਹਰ ਕਰਦੇ ਹੋ। ਤੁਸਾਂ ਸਾਨੂੰ ਅਨੇਕਾਂ ਨੂੰ ਪਾਰ ਲੰਘਾਇਆ ਹੈ। ਕੀ ਤੁਸੀਂ ਵੀ ਸੱਚੇ ਰਾਹ ਦੇ ਢੰਡਾਊ ਨਹੀਂ ਹੋ? ਜਦ ਸਿਧਾਰਥ ਬੋਲਿਆ, ਉਸ ਦੀਆਂ ਬੁੱਢੀਆਂ ਅੱਖਾਂ ਵਿੱਚ ਮੁਸਕਰਾਹਟ ਸੀ, ਹੇ ਭੱਦਰ ਪੁਰਸ਼, ਤੁਸੀਂ ਜੋ ਇਤਨੇ ਬਿਰਧ ਹੋ ਤੇ ਗੌਤਮ ਦੇ ਭਿਕਸ਼ੂਆਂ ਦਾ ਚੋਲਾ ਪਾਇਆ ਹੋਇਆ ਹੈ, ਆਪਣੇ ਆਪ ਨੂੰ ਢੰਡਾਊ ਕਹਿੰਦੇ ਹੋ? ਠੀਕ, ਮੈਂ ਬੁੱਢਾ ਹਾਂ, ਗੋਵਿੰਦ ਕਹਿਆ, ਪਰ ਮੈਂ ਕਦੇ ਢੂੰਡ ਬੰਦ ਨਹੀਂ ਕੀਤੀ। ਮੈਂ ਕਦੇ ਵੀ ਢੂੰਡ ਬੰਦ ਨਹੀਂ ਕਰਾਂਗਾ। ਮੇਰੇ ਭਾਗਾਂ ਵਿੱਚ ਹੀ ਇਹ ਲਿਖਿਆ ਹੋਇਆ ਹੈ। ਮੈਨੂੰ ਪ੍ਰਤੀਤ ਹੁੰਦਾ ਹੈ ਕਿ ਤੁਸਾਂ ਢੂੰਡਿਆ ਹੈ। ਮੇਰੇ ਮਿੱਤਰ, ਇਸ ਬਾਰੇ ਥੋੜ੍ਹਾ ਜਿਹਾ ਮੈਨੂੰ ਵੀ ਦੱਸੋਗੇ? ਸਿਧਾਰਥ ਨੇ ਕਹਿਆ, ਮੈਂ ਤੁਸਾਂ ਨੂੰ ਅਜਿਹੀ ਕਿਹੜੀ ਗੱਲ ਦੱਸ ਸਕਦਾ ਹਾਂ ਜੋ ਕੁਝ ਮੁੱਲ ਦੀ ਹੋਵੇ, ਇਸ ਦੇ ਬਿਨਾਂ ਕਿ ਸ਼ਾਇਦ ਤੁਸੀਂ ਬਹੁਤ ਵਧੇਰੇ ਖੋਜ ਕਰਦੇ ਹੋ, ਪਰ ਢੂੰਡਣ ਨਾਲ ਤੁਸੀਂ ਉਸ ਨੂੰ ਨਹੀਂ ਲੱਭ ਸਕਦੇ। ਉਹ ਕਿਸ ਤਰ੍ਹਾਂ? ਗੋਵਿੰਦ ਨੇ ਪੁੱਛਿਆ। ਜਦ ਕੋਈ ਢੂੰਡ ਰਿਹਾ ਹੁੰਦਾ ਹੈ, ਸਿਧਾਰਥ ਨੇ ਕਿਹਾ, ਇਹ ਸਹਿਲੇ ਹੋ ਜਾਂਦਾ ਹੈ ਕਿ ਉਹ ਕਿਸੇ ਚੀਜ਼ ਨੂੰ ਵੇਖਦਾ ਹੈ ਜਿਸ ਦੀ ਉਹ ਭਾਲ ਵਿੱਚ ਹੁੰਦਾ ਹੈ। ਉਹ ਕੁਝ ਹੋਰ ਲੱਭਣ ਤੋਂ ਤੇ ਹਿਰਦੇ ਵਿੱਚ ਵਸਾਉਣ ਤੋਂ ਅਸਮਰੱਥ ਹੁੰਦਾ ਹੈ, ਕਿਉਂਕਿ ਉਹ ਕੇਵਲ ਉਸ ਚੀਜ਼ ਦਾ ਹੀ ਸੋਚਦਾ ਹੈ ਜਿਸ ਦੀ ਉਸ ਨੂੰ ਭਾਲ ਹੁੰਦੀ ਹੈ, ਕਿਉਂਕਿ ਉਸ ਦਾ ਇੱਕੋ ਮਨੋਰਥ ਹੈ ਤੇ ਉਹ ਉਸ ਮਨੋਰਥ ਹੇਠ ਦੱਬਿਆ ਹੁੰਦਾ ਹੈ। ਢੂੰਡਣ ਦਾ ਅਰਥ ਨਿਸ਼ਾਨਾ ਜਾਂ ਮਨੋਰਥ ਸਾਹਮਣੇ ਰੱਖਣਾ ਹੈ, ਪਰ ਲੱਭਣ ਦਾ ਮਤਲਬ ਹੈ ਸੱਖਣਾ ਹੋਣਾ, ਸਵੀਕਾਰ ਭਾਵ ਰੱਖਣਾ, ਪਰ ਸਾਹਮਣੇ ਕੋਈ ਨਿਸ਼ਾਨਾ ਨਾ ਰੱਖਣਾ। ਯੱਗ ਪੁਰਸ਼, ਤੁਸੀਂ ਸ਼ਾਇਦ ਠੀਕ ਖੋਜੀ ਹੋ, ਪਰ ਮਨੋਰਥ ਦੀ ਪ੍ਰਾਪਤੀ ਦੇ ਯਤਨਾਂ ਵਿੱਚ ਤੁਸੀਂ ਬਹੁਤ ਅਨੇਕ ਚੀਜ਼ਾਂ ਜੋ ਤੁਸਾਂ ਦੇ ਨੱਕ ਦੇ ਬਿਲਕੁਲ ਹੇਠ ਪਈਆਂ ਹੁੰਦੀਆਂ ਹਨ, ਨਹੀਂ ਦੇਖਦੇ।
ਮੈਂ ਅਜੇ ਤੱਕ ਪੂਰੀ ਤਰ੍ਹਾਂ ਨਹੀਂ ਸਮਝਿਆ, ਗੋਵਿੰਦ ਨੇ ਕਿਹਾ, ਤੁਹਾਡਾ ਕੀ ਮਤਲਬ ਹੈ? ਸਿਧਾਰਥ ਬੋਲਿਆ, ਹੇ ਯੋਗ ਪੁਰਸ਼, ਬਹੁਤ ਵਰ੍ਹੇ ਹੋਏ ਇੱਕ ਵਾਰ ਤੁਸੀਂ ਇਸ ਦਰਿਆ ਤੇ ਆਏ ਸੀ। ਤੁਸਾਂ ਇੱਕ ਆਦਮੀ ਸੁੱਤਾ ਵੇਖਿਆ ਸੀ। ਤੁਸੀਂ ਉਸ ਕੋਲ ਬੈਠ ਉਸ ਦੀ ਸੁੱਤਿਆਂ ਦੀ ਰਾਖੀ ਕੀਤੀ ਸੀ। ਪਰ ਗੋਵਿੰਦ, ਤੁਸੀਂ ਉਸ ਸੁੱਤੇ ਮਨੁੱਖ ਨੂੰ ਪਛਾਣ ਨਹੀਂ ਸੀ ਸਕੇ। ਹੈਰਾਨ ਹੋ, ਜਿਵੇਂ ਉਹ ਜਾਦੂ ਦੇ ਅਸਰ ਹੇਠ ਸੀ, ਉਸ ਭਿਕਸ਼ੂ ਨੇ ਪਾਤਨੀ ਵੱਲ ਅੱਖਾਂ ਖੋਲ੍ਹ ਤੱਕਿਆ ਤੇ ਉਸ ਧੀਮੀ ਆਵਾਜ਼ ਵਿੱਚ ਪੁੱਛਿਆ, ਤੁਸੀਂ ਸਿਧਾਰਥ ਹੋ? ਮੈਂ ਸਵੇਰ ਵੀ ਤੁਸਾਂ ਨੂੰ ਨਹੀਂ ਸੀ ਪਛਾਣਿਆ। ਮੈਨੂੰ ਸਿਧਾਰਥ ਤੁਸੀਂ ਫੇਰ ਵੇਖ ਬੜੀ ਹੀ ਖੁਸ਼ੀ ਹੋਈ ਹੈ, ਬਹੁਤ ਖੁਸ਼ੀ। ਮੇਰੇ ਮਿੱਤਰ, ਤੁਸੀਂ ਬਹੁਤ ਬਦਲ ਚੁੱਕੇ ਹੋ। ਕੀ ਤੁਸੀਂ ਹੁਣ ਪਾਤਨੀ ਬਣ ਗਏ ਹੋ? ਸਿਧਾਰਥ ਨਿੱਘਾ ਹਾਸਾ ਹੱਸਿਆ, ਹਾਂ, ਮੈਂ ਮਲਾਹ ਬਣ ਗਿਆ ਹਾਂ। ਅਨੇਕ ਲੋਕਾਂ ਨੂੰ ਬਹੁਤ ਬਦਲਣਾ ਪੈਂਦਾ ਹੈ ਤੇ ਉਹ ਸਭ ਤਰ੍ਹਾਂ ਦੇ ਕੱਪੜੇ ਪਾਉਂਦੇ ਹਨ। ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ। ਮੇਰੇ ਦੋਸਤ, ਜੀ ਆਇਆਂ ਨੂੰ। ਗੋਵਿੰਦ, ਅੱਜ ਦੀ ਰਾਤ ਮੇਰੇ ਕੋਲ ਝੌਂਪੜੀ ਵਿੱਚ ਠਹਿਰੋ। ਗੋਵਿੰਦ ਰਾਤ ਝੌਂਪੜੀ ਵਿੱਚ ਠਹਿਰਿਆ ਤੇ ਉਸ ਬਿਸਤਰੇ ਤੇ ਸੁੱਤਾ ਜੋ ਕਦੇ ਵਾਸਦੇਵ ਦਾ ਹੁੰਦਾ ਸੀ। ਉਸ ਆਪਣੇ ਜਵਾਨੀ ਦੇ ਮਿੱਤਰ ਨੂੰ ਬਹੁਤ ਸਾਰੇ ਸਵਾਲ ਪੁੱਛੇ। ਸਿਧਾਰਥ ਪਾਸ ਵੀ ਆਪਣੀ ਜੀਵਨ ਕਹਾਣੀ ਵਿੱਚੋਂ ਦੱਸਣ ਲਈ ਬਹੁਤ ਕੁਝ ਸੀ। ਦੂਜੇ ਭਲਕ ਜਦ ਗੋਵਿੰਦ ਦੇ ਵਿਛੜਨ ਦਾ ਸਮਾਂ ਹੋਇਆ ਤਾਂ ਉਸ ਨੇ ਕੁਝ ਝਿਜਕਦੇ ਕਿਹਾ, ਆਪਣੇ ਰਾਹ ਜਾਣ ਤੋਂ ਪਹਿਲੇ ਸਿਧਾਰਥ, ਮੈਂ ਤੁਸਾਂ ਤੋਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ ਹਾਂ। ਕੀ ਤੁਹਾਡਾ ਵੀ ਕੋਈ ਸਿਧਾਂਤ, ਵਿਸ਼ਵਾਸ ਜਾਂ ਗਿਆਨ ਹੈ ਜਿਸ ਨੂੰ ਤੁਸੀਂ ਮੰਨਦੇ ਹੋ ਤੇ ਜੋ ਤੁਹਾਡੇ ਜਿਉਣ ਵਿੱਚ ਤੇ ਸਿੱਧੇ ਰਾਹ ਤੁਰਨ ਵਿੱਚ ਸਹਾਇਤਾ ਕਰਦਾ ਹੈ? ਸਿਧਾਰਥ ਕਹਿਆ, ਤੁਹਾਨੂੰ ਪਤਾ ਹੈ ਮੇਰੇ ਮਿੱਤਰ ਕਿ ਜਵਾਨੀ ਸਮੇਂ ਵੀ ਜਦ ਅਸੀਂ ਜੰਗਲ ਵਿੱਚ ਯੋਗੀਆਂ ਸੰਗ ਰਹਿੰਦੇ ਸੀ, ਮੇਰਾ ਸਿਧਾਂਤਾਂ ਤੇ ਗੁਰੂਆਂ ਤੋਂ ਭਰੋਸਾ ਉੱਡ ਗਿਆ ਸੀ ਤੇ ਮੈਂ ਉਹਨਾਂ ਵੱਲ ਕੰਡ ਕਰ ਦਿੰਦਾ ਸੀ। ਮੈਂ ਅੱਜ ਵੀ ਮਨ ਦੇ ਉਸ ਮੋੜ ਤੇ ਹਾਂ, ਉਹੀ ਖਿਆਲਾਂ ਦਾ ਹਾਂ, ਭਾਵੇਂ ਉਸ ਸਮੇਂ ਤੋਂ ਅੱਜ ਤੱਕ ਮੇਰੇ ਕਈ ਉਸਤਾਦ ਰਹਿ ਚੁੱਕੇ ਹਨ। ਬੜਾ ਚਿਰ ਇੱਕ ਨਰਤਕੀ ਸੁੰਦਰੀ ਮੇਰੀ ਉਸਤਾਦ ਰਹੀ ਤੇ ਫਿਰ ਅਮੀਰ ਵਪਾਰੀ ਤੇ ਇੱਕ ਜੁਆਰੀਆ ਪਾਸੇ ਦਾ ਖਿਲਾੜੀ। ਇੱਕ ਸਮੇਂ ਬੁੱਧ ਦੇ ਰਮਤੇ ਭਿਕਸ਼ੂਆਂ ਵਿੱਚੋਂ ਇੱਕ ਸਬਕ ਦੇਣ ਵਾਲਾ ਸੀ। ਮੈਂ ਜਦ ਜੰਗਲ ਵਿੱਚ ਸੌਂ ਗਿਆ ਸੀ ਤਾਂ ਉਹ ਮੇਰੇ ਕੋਲ ਬੈਠਣ ਲਈ ਯਾਤਰਾ ਜਾਂਦਾ ਰੁਕ ਗਿਆ ਸੀ। ਮੈਂ ਉਸ ਕੋਲੋਂ ਵੀ ਕੁਝ ਸਿੱਖਿਆ ਸੀ ਤੇ ਮੈਂ ਉਸ ਦਾ ਕਿਰਤਗਿ ਹਾਂ, ਬਹੁਤ ਧੰਨਵਾਦੀ ਹਾਂ। ਪਰ ਸਭ ਤੋਂ ਵੱਧ ਮੈਂ ਇਸ ਦਰਿਆ ਤੇ ਆਪਣੇ ਬਜ਼ੁਰਗ ਵਾਸਦੇਵ ਤੋਂ ਸਿੱਖਿਆ ਹੈ। ਉਹ ਇੱਕ ਸਿੱਧਾ ਸਾਦਾ ਪੁਰਸ਼ ਸੀ। ਉਹ ਸੋਚਾਂ ਵਿੱਚ ਨਹੀਂ ਸੀ ਪਿਆ ਰਹਿੰਦਾ, ਪਰ ਗੌਤਮ ਦੀ ਤਰ੍ਹਾਂ ਉਸ ਨੇ ਸੱਤ ਦੀ ਸੋਝੀ ਪਾ ਲਈ ਸੀ। ਉਹ ਪਵਿੱਤਰ ਆਤਮਾ ਸੀ, ਉਹ ਸੰਤ ਸੀ।
ਗੋਵਿੰਦ ਬੋਲਿਆ, ਮੈਨੂੰ ਅਜਿਹਾ ਜਾਪਦਾ ਹੈ ਸਿਧਾਰਥ ਕਿ ਤੂੰ ਅਜੇ ਵੀ ਥੋੜ੍ਹਾ ਠੱਠਾ ਕਰਨਾ ਪਸੰਦ ਕਰਦਾ ਹੈ। ਮੈਂ ਤੇਰੇ ਤੇ ਇਤਬਾਰ ਕਰਦਾ ਹਾਂ ਤੇ ਜਾਣਦਾ ਹਾਂ ਕਿ ਤੂੰ ਕਿਸੇ ਗੁਰੂ ਦੇ ਪਿੱਛੇ ਨਹੀਂ ਲੱਗਾ, ਪਰ ਜੇ ਤੇਰਾ ਆਪਣਾ ਕੋਈ ਸਿਧਾਂਤ ਨਹੀਂ ਤਾਂ ਕੁਝ ਖਾਸ ਖਿਆਲ ਤਾਂ ਬਣੇ ਹੋਣਗੇ। ਕੀ ਤੂੰ ਆਪਣੇ ਪਾਸ ਆਪਣੇ ਆਪ ਖਾਸ ਗਿਆਨ ਪ੍ਰਾਪਤ ਨਹੀਂ ਕਰ ਲਿਆ ਜਿਸ ਨੇ ਤੇਰੀ ਜਿਉਣ ਲਈ ਸਹਾਇਤਾ ਕੀਤੀ ਹੈ? ਮੈਨੂੰ ਬੜੀ ਖੁਸ਼ੀ ਹੋਵੇਗੀ ਜੇ ਤੂੰ ਮੈਨੂੰ ਇਸ ਬਾਰੇ ਕੁਝ ਥੋੜ੍ਹਾ ਜਿਹਾ ਦੱਸੇ ਤਾਂ। ਸਿਧਾਰਥ ਨੇ ਉੱਤਰ ਦਿੱਤਾ, ਹਾਂ, ਕਦੇ ਮੇਰੇ ਵਿਚਾਰ ਸਨ ਤੇ ਇੱਥੇ ਉੱਥੇ ਸੋਝੀ ਵੀ ਆਉਂਦੀ ਰਹੀ। ਜਿਸ ਤਰ੍ਹਾਂ ਕੋਈ ਦਿਲ ਦੀ ਧੜਕਣ ਸੁਣ ਆਪਣੇ ਆਪ ਨੂੰ ਜਿਉਂਦਿਆਂ ਪ੍ਰਤੀਤ ਕਰਦਾ ਹੈ, ਇਸ ਤਰ੍ਹਾਂ ਕਦੀ ਇੱਕ ਘੰਟੇ ਜਾਂ ਇੱਕ ਦਿਨ ਲਈ ਹੀ ਮੈਂ ਗਿਆਨ ਤੋਂ ਚੇਤਨ ਹੋਇਆ ਹਾਂ। ਮੇਰੇ ਅਨੇਕਾਂ ਵਿਚਾਰ ਰਹੇ ਹਨ ਤੇ ਇਹਨਾਂ ਬਾਰੇ ਦੱਸਣਾ ਮੇਰੇ ਲਈ ਔਖਾ ਹੈ। ਪਰ ਗੋਵਿੰਦ, ਇੱਕ ਇਸ ਖਿਆਲ ਨੇ ਮੈਨੂੰ ਵਧੇਰੇ ਪ੍ਰਭਾਵਿਤ ਕੀਤਾ ਹੈ ਕਿ ਬੁੱਧਮਤਾ ਦੱਸੀ ਨਹੀਂ ਜਾ ਸਕਦੀ। ਇੱਕ ਬੁੱਧੀਮਾਨ ਪੁਰਸ਼ ਜੇ ਗਿਆਨ ਦੂਜੇ ਤੱਕ ਗੱਲਾਂ ਰਾਹੀਂ ਪਹੁੰਚਾਉਣ ਦੀ ਕੋਸ਼ਿਸ਼ ਕਰੇ ਤਾਂ ਮੂਰਖ ਜਿਹਾ ਲੱਗਦਾ ਹੈ। ਕੀ ਤੂੰ ਮਖੌਲ ਕਰ ਰਿਹਾ ਹੈ? ਗੋਵਿੰਦ ਨੇ ਪੁੱਛਿਆ। ਨਹੀਂ, ਮੈਂ ਉਹੀ ਕੁਝ ਦੱਸ ਰਿਹਾ ਹਾਂ ਜੋ ਮੈਂ ਲੱਭਿਆ ਹੈ। ਵਿੱਦਿਆ ਦਿੱਤੀ ਜਾ ਸਕਦੀ ਹੈ, ਪਰ ਬੁੱਧੀ ਜਾਂ ਅਕਲ ਨਹੀਂ। ਕੋਈ ਇਸ ਨੂੰ ਲੱਭ ਸਕਦਾ ਹੈ, ਇਸ ਨੂੰ ਜੀਵਨ ਵਿੱਚ ਵਰਤ ਸਕਦਾ ਹੈ, ਆਪਣੀ ਰੱਖਿਆ ਲਈ ਇਸ ਨਾਲ ਕਿਲਾਬੰਦੀ ਕਰ ਸਕਦਾ ਹੈ, ਇਸ ਰਾਹੀਂ ਅਚਰਜ ਗੱਲਾਂ ਕਰ ਸਕਦਾ ਹੈ, ਪਰ ਇਸ ਨੂੰ ਪ੍ਰਚਾਰ ਰਾਹੀਂ ਦੂਜਿਆਂ ਤੱਕ ਨਹੀਂ ਪਹੁੰਚਾ ਸਕਦਾ, ਪੜ੍ਹਾ ਨਹੀਂ ਸਕਦਾ। ਜਦ ਮੈਂ ਅਜੇ ਜਵਾਨ ਸੀ ਤਦ ਵੀ ਮੇਰਾ ਇਹ ਸ਼ੰਕਾ ਸੀ ਤੇ ਇਹ ਸੀ ਜਿਸ ਮੈਨੂੰ ਗੁਰੂਆਂ ਤੋਂ ਦੂਰ ਕਰ ਦਿੱਤਾ ਸੀ। ਗੋਵਿੰਦ, ਮੇਰਾ ਇੱਕ ਵਿਚਾਰ ਰਿਹਾ ਹੈ ਜਿਸ ਨੂੰ ਤੂੰ ਫਿਰ ਮਖੌਲ ਜਾਂ ਭੁੱਲ ਸਮਝੇਗਾ ਕਿ ਹਰ ਸੱਚਾਈ ਦਾ ਵਿਰੋਧੀ ਪੱਖ ਵੀ ਉਤਨਾ ਹੀ ਸੱਚਾ ਹੈ। ਉਦਾਹਰਨ ਵਜੋਂ ਸੱਚਾਈ ਸ਼ਬਦਾਂ ਦੇ ਰੂਪ ਵਿੱਚ ਤਾਂ ਹੀ ਪ੍ਰਗਟ ਕੀਤੀ ਜਾ ਸਕਦੀ ਹੈ ਜੇ ਇੱਕ ਪੱਖੀ ਹੋਵੇ, ਤਾਂ ਅੱਧੀ ਸੱਚਾਈ ਹੀ। ਉਸ ਵਿੱਚ ਪੂਰਨਤਾ, ਸੰਪੂਰਨਤਾ ਤੇ ਏਕਤਾ ਦਾ ਘਾਟਾ ਹੁੰਦਾ ਹੈ। ਜਦ ਮਹਾਤਮਾ ਬੁੱਧ ਨੇ ਦੁਨੀਆ ਦਾ ਵਿਸ਼ਲੇਸ਼ਣ ਕੀਤਾ ਸੀ ਤਾਂ ਇਸ ਨੂੰ ਸੰਸਾਰ ਤੇ ਨਿਰਵਾਣ, ਭਰਮ ਤੇ ਸੱਚਾਈ, ਦੁੱਖ ਤੇ ਮੁਕਤੀ ਵਿੱਚ ਵੰਡ ਕੇ ਦੱਸਿਆ ਸੀ। ਇਸ ਬਿਨਾਂ ਗੱਲ ਚੱਲ ਨਹੀਂ ਸੀ ਸਕਦੀ। ਉਹਨਾਂ ਲਈ ਜੋ ਪੜ੍ਹਾਉਂਦੇ ਹਨ ਹੋਰ ਕੋਈ ਢੰਗ ਹੀ ਨਹੀਂ। ਪਰ ਦੁਨੀਆ ਸਾਡੇ ਅੰਦਰ ਬਾਹਰ ਹੋਣ ਕਰਕੇ ਆਪਣੇ ਆਪ ਵਿੱਚ ਕਦੇ ਇੱਕ ਪੱਖੀ ਨਹੀਂ ਹੈ। ਕੋਈ ਮਨੁੱਖ ਜਾਂ ਕਰਮ ਕਦੇ ਵੀ ਨਿਰੋਲ ਸੰਸਾਰਕ ਜਾਂ ਮੁਕਤ ਨਹੀਂ ਹੋ ਸਕਦਾ। ਕਦੇ ਵੀ ਮਨੁੱਖ ਨਿਰਾ ਸੰਤ ਜਾਂ ਨਿਰਾ ਪਾਪੀ ਨਹੀਂ ਹੋ ਸਕਦਾ। ਇਹ ਕੇਵਲ ਇਸ ਲਈ ਪ੍ਰਤੀਤ ਹੁੰਦਾ ਹੈ ਕਿਉਂਕਿ ਸਾਡੇ ਮਨ ਵਿੱਚ ਭਰਮ ਹੈ ਕਿ ਸਮਾਂ ਆਪਣੇ ਆਪ ਵਿੱਚ ਕੋਈ ਸੱਚਾਈ ਹੈ। ਸਮਾਂ ਸੱਚਾਈ ਨਹੀਂ ਹੈ ਗੋਵਿੰਦ।
ਮੈਂ ਬੜੀ ਵੇਰ ਇਸ ਗੱਲ ਨੂੰ ਸਮਝਿਆ ਹੈ ਤੇ ਜੇ ਸਮਾਂ ਸੱਚਾਈ ਨਹੀਂ ਤਾਂ ਸੰਸਾਰ ਤੇ ਅਗੰਮ, ਦੁੱਖ ਤੇ ਸੁੱਖ, ਚੰਗੇ ਤੇ ਭੈੜੇ ਵਿਚਕਾਰ ਵੰਡੀਆਂ ਪਾਉਣ ਵਾਲੀ ਲੀਕ ਪਈ ਜਾਂ ਨਾ ਪਈ ਵੀ ਇੱਕ ਭੁਲੇਖਾ ਹੈ, ਛਲ ਹੈ। ਉਹ ਕਿਸ ਤਰ੍ਹਾਂ ਹੋਇਆ? ਗੋਵਿੰਦ ਘਬਰਾ ਕੇ ਪੁੱਛਿਆ। ਸੁਣੋ ਮੇਰੇ ਮਿੱਤਰ, ਮੈਂ ਗੁਨਾਹਗਾਰ ਹਾਂ, ਤੂੰ ਵੀ ਗੁਨਾਹਗਾਰ ਹੈ, ਪਰ ਕਿਸੇ ਦਿਨ ਗੁਨਾਹਗਾਰ ਵੀ ਫੇਰ ਬ੍ਰਹਮ ਹੋ ਜਾਏਗਾ, ਕਿਸੇ ਦਿਨ ਨਿਰਵਾਣ ਪ੍ਰਾਪਤ ਕਰੇਗਾ, ਕਿਸੇ ਦਿਨ ਉਹ ਵੀ ਬੁੱਧ ਹੋ ਜਾਏਗਾ। ਹੁਣ ਇਹ ਕਿਸੇ ਦਿਨ ਵਾਲੀ ਗੱਲ ਇੱਕ ਭਰਮ ਹੈ, ਇਹ ਤਾਂ ਕੇਵਲ ਗਣਿਤ ਹੈ। ਪਾਪੀ ਬੁੱਧ ਵਰਗੀ ਹਾਲਤ ਦੇ ਰਾਹ ਤੇ ਵੀ ਨਹੀਂ ਤੁਰਿਆ, ਉਹ ਸੁਲਝ ਨਹੀਂ ਰਿਹਾ, ਭਾਵੇਂ ਸਾਡੇ ਵਿਚਾਰਾਂ ਵਿੱਚ ਹੋਰ ਗੱਲ ਆ ਹੀ ਨਹੀਂ ਸਕਦੀ। ਨਹੀਂ, ਬੁੱਧ ਸ਼ਕਤੀ ਅੱਗੇ ਹੀ ਪਾਪੀ ਅੰਦਰ ਹੈ, ਉਸ ਦਾ ਭਵਿੱਖ ਅੱਗੇ ਹੀ ਉੱਥੇ ਹੈ। ਉਸ ਅੰਦਰ, ਤੁਹਾਡੇ ਅੰਦਰ ਤੇ ਹਰ ਹਿਰਦੇ ਅੰਦਰ ਉਸ ਛੁਪੀ ਹੋਈ ਬੁੱਧ ਸ਼ਕਤੀ ਦੀ ਪਛਾਣ ਕਰਨੀ ਜ਼ਰੂਰੀ ਹੈ। ਸੰਸਾਰ ਗੋਵਿੰਦ ਅਧੂਰਾ ਨਹੀਂ, ਨਾ ਹੀ ਹੌਲੀ-ਹੌਲੀ ਸੰਪੂਰਨਤਾ ਦੇ ਲੰਮੇ ਰਾਹ ਤੇ ਜਾ ਰਿਹਾ ਹੈ। ਨਹੀਂ, ਇਹ ਹਰ ਸਮੇਂ ਪੂਰਨ ਹੈ। ਹਰ ਪਾਪ ਅੰਦਰ ਪਹਿਲੇ ਹੀ ਚੰਗਿਆਈ ਹੁੰਦੀ ਹੈ। ਸਭ ਛੋਟੇ ਬੱਚੇ ਹੀ ਬੁੱਢੇ ਹੋਣਗੇ। ਦੁੱਧ ਪੀਂਦੇ ਬੱਚਿਆਂ ਅੰਦਰ ਹੀ ਮੌਤ ਹੈ। ਸਭ ਮਰ ਰਹੇ ਬੰਦਿਆਂ ਵਿੱਚ ਅਮਰ ਆਤਮਾ ਹੁੰਦੀ ਹੈ। ਇਹ ਕਿਸੇ ਲਈ ਸੰਭਵ ਨਹੀਂ ਕਿ ਦੇਖ ਸਕੇ ਕਿ ਦੂਸਰਾ ਕਿਤਨਾ ਕੁ ਉਸ ਰਾਹ ਵਿੱਚ ਉਸ ਤੋਂ ਅੱਗੇ ਹੈ। ਬੁੱਧ ਇੱਕ ਡਾਕੂ ਤੇ ਜਵਾਰੀਏ ਅੰਦਰ ਤੇ ਡਾਕੂ ਇੱਕ ਬ੍ਰਾਹਮਣ ਅੰਦਰ ਵੀ ਵਸਦਾ ਹੈ। ਡੂੰਘੇ ਅੰਤਰ ਧਿਆਨ ਨਾਲ ਸਮੇਂ ਦਾ ਭਰਮ ਕੱਢਣਾ ਤੇ ਇੱਕੋ ਵੇਲੇ ਸਾਰਾ ਭੂਤ, ਵਰਤਮਾਨ ਤੇ ਭਵਿੱਖ ਸਮਾਂ ਦੇਖਣਾ ਸੰਭਵ ਹੈ। ਫਿਰ ਹਰ ਚੀਜ਼ ਚੰਗੀ ਹੈ, ਹਰ ਚੀਜ਼ ਸੰਪੂਰਨ ਹੈ ਤੇ ਹਰ ਚੀਜ਼ ਬ੍ਰਹਮ ਹੈ। ਇਸ ਲਈ ਮੈਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਜੋ ਚੀਜ਼ ਵੀ ਵਜੂਦ ਵਿੱਚ ਹੈ, ਚੰਗੀ ਹੈ। ਮੌਤ ਤੇ ਜ਼ਿੰਦਗੀ ਵੀ, ਪਾਪ ਤੇ ਪਵਿੱਤਰਤਾ ਵੀ, ਸਿਆਣਪ ਤੇ ਮੂਰਖਤਾ ਵੀ। ਹਰ ਚੀਜ਼ ਲੋੜਵੰਦੀ ਹੈ। ਹਰ ਚੀਜ਼ ਨੂੰ ਕੇਵਲ ਮੇਰੇ ਸਹਿਮਤ ਹੋਣ ਦੀ, ਮੇਰੀ ਮਨਜ਼ੂਰੀ ਦੀ, ਮੇਰੀ ਪਿਆਰ ਭਰੀ ਭਾਵਨਾ ਦੀ ਲੋੜ ਹੈ। ਫਿਰ ਮੇਰੇ ਲਈ ਸਭ ਕੁਝ ਠੀਕ ਹੈ ਤੇ ਮੈਨੂੰ ਕੋਈ ਹਾਨੀ ਨਹੀਂ ਪਹੁੰਚਾ ਸਕਦਾ। ਮੈਂ ਆਪਣੇ ਸਰੀਰ ਤੇ ਆਤਮਾ ਕੋਲੋਂ ਸਿੱਖਿਆ ਸੀ, ਮੇਰੇ ਲਈ ਪਾਪ ਕਰਨਾ ਜ਼ਰੂਰੀ ਸੀ। ਮੈਨੂੰ ਭੋਗ ਵਿਲਾਸ ਦੀ ਲੋੜ ਸੀ। ਮੈਨੂੰ ਧਨ ਪਦਾਰਥ ਇਕੱਠਾ ਕਰਨ ਲਈ ਘੁਲਣਾ ਤੇ ਫਿਰ ਘਿਰਣਾ ਕਰਨਾ ਤੇ ਡੂੰਘੀ ਨਿਰਾਸ਼ਤਾ ਵਿੱਚ ਡਿੱਗਣਾ ਜ਼ਰੂਰੀ ਸਨ। ਇਹ ਸਿੱਖਣ ਲਈ ਕਿ ਇਹਨਾਂ ਦੀ ਰੋਕ ਨਾ ਕੀਤੀ ਜਾਏ, ਦੁਨੀਆ ਨੂੰ ਪਿਆਰ ਕਰਨਾ ਸਿੱਖਣ ਲਈ। ਹੁਣ ਕਿਸੇ ਤਰ੍ਹਾਂ ਦੀ ਕਲਪਿਤ ਦੁਨੀਆ ਨਾਲ, ਕਿਸੇ ਕਲਪਿਤ ਪੂਰਨ ਦ੍ਰਿਸ਼ਟੀ ਨਾਲ ਟਾਕਰਾ ਕਰਨ ਦੀ ਲੋੜ ਨਾ ਅਨੁਭਵ ਕਰਨ ਲਈ, ਪਰ ਜਿਸ ਤਰ੍ਹਾਂ ਸੰਸਾਰ ਹੈ ਇਸੇ ਤਰ੍ਹਾਂ ਰਹਿਣ ਦੇਣ ਲਈ, ਇਸ ਨੂੰ ਪਿਆਰ ਕਰਨ ਲਈ ਤੇ ਇਸ ਵਿੱਚ ਰਹਿ ਪ੍ਰਸੰਨ ਹੋਣ ਲਈ ਇਹ ਸਭ ਕੁਝ ਜ਼ਰੂਰੀ ਸੀ। ਗੋਵਿੰਦ, ਇਹ ਹਨ ਕੁਝ ਵਿਚਾਰ ਜੋ ਮੇਰੇ ਮਨ ਵਿੱਚ ਹਨ।
ਸਿਧਾਰਥ ਝੁਕਿਆ ਤੇ ਜ਼ਮੀਨ ਤੋਂ ਇੱਕ ਪੱਥਰ ਚੁੱਕ ਉਸ ਨੇ ਆਪਣੇ ਹੱਥ ਵਿੱਚ ਘੁੱਟ ਲਿਆ। ਇਹ ਉਸ ਪੱਥਰ ਨੂੰ ਉਛਾਲਦਿਆਂ ਕਿਹਾ, ਪੱਥਰ ਹੈ। ਕਿਸੇ ਸਮੇਂ ਪਿੱਛੋਂ ਸ਼ਾਇਦ ਇਹ ਧਰਤੀ ਵਿੱਚ ਰਲ ਜਾਏਗਾ ਤੇ ਧਰਤੀ ਤੋਂ ਇੱਕ ਬੂਟਾ, ਪਸ਼ੂ ਜਾਂ ਮਨੁੱਖ ਬਣ ਜਾਏਗਾ। ਮੈਂ ਪਹਿਲੋਂ ਇਹੀ ਕਹਿ ਸਕਣ ਯੋਗ ਸਾਂ ਕਿ ਇਹ ਪੱਥਰ ਕੇਵਲ ਪੱਥਰ ਹੈ, ਇਸ ਦਾ ਕੋਈ ਮੁੱਲ ਨਹੀਂ, ਉਹ ਮਾਇਆ ਦੇ ਸੰਸਾਰ ਦੀ ਵਸਤੂ ਹੈ। ਪਰ ਸ਼ਾਇਦ ਕਿਉਂਕਿ ਇਹ ਵੀ ਤਬਦੀਲੀਆਂ ਦੇ ਗੇੜ ਵਿੱਚ ਆ ਕੇ ਮਨੁੱਖ ਬਣ ਸਕਦਾ ਹੈ, ਇਹ ਵੀ ਮਹੱਤਵਪੂਰਨ ਹੈ। ਉਹ ਹੈ ਜੋ ਮੈਨੂੰ ਸੋਚਣਾ ਚਾਹੀਦਾ ਸੀ, ਪਰ ਮੈਂ ਹੁਣ ਸੋਚਦਾ ਹਾਂ, ਇਹ ਪੱਥਰ ਪੱਥਰ ਹੀ ਹੈ। ਇਹ ਨਾਲ ਹੀ ਪਸ਼ੂ, ਪਰਮਾਤਮਾ ਤੇ ਬੁੱਧ ਹੈ। ਮੈਂ ਇਸ ਦਾ ਸਤਿਕਾਰ ਤੇ ਪਿਆਰ ਇਸ ਲਈ ਨਹੀਂ ਕਰਦਾ ਕਿ ਇੱਕ ਚੀਜ਼ ਸੀ ਤੇ ਕੁਝ ਹੋਰ ਬਣ ਜਾਏਗਾ, ਪਰ ਕਿਉਂਕਿ ਇਹ ਪਹਿਲੇ ਹੀ ਬਹੁਤ ਸਮੇਂ ਤੋਂ ਸਭ ਕੁਝ ਸੀ ਤੇ ਸਦਾ ਸਭ ਕੁਝ ਹੈ। ਮੈਂ ਇਸ ਨੂੰ ਪਿਆਰ ਕਰਦਾ ਹਾਂ ਕਿਉਂਕਿ ਇਹ ਇੱਕ ਪੱਥਰ ਹੈ। ਅੱਜ ਤੇ ਹੁਣ ਵੀ ਮੈਨੂੰ ਪੱਥਰ ਹੀ ਜਾਪਦਾ ਹੈ। ਇਸ ਦੀਆਂ ਬਰੀਕ ਧਾਰੀਆਂ ਤੇ ਟੋਇਆਂ ਵਿੱਚ, ਇਸ ਦੇ ਪੀਲੇ ਤੇ ਸਲੇਟੀ ਰੰਗ ਵਿੱਚ, ਇਸ ਦੀ ਕਰੜਾਈ ਵਿੱਚ ਤੇ ਇਸ ਦੇ ਠਕੋਰਨ ਤੋਂ ਉੱਠੀ ਆਵਾਜ਼ ਵਿੱਚ, ਇਸ ਦੀ ਉੱਪਰਲੀ ਤਹਿ ਦੀ ਖੁਸ਼ਕੀ ਤੇ ਨਮੀ ਵਿੱਚ ਮੈਨੂੰ ਇਸ ਦੀ ਕਦਰ ਤੇ ਅਰਥ ਭਾਵ ਦਿਸਦੇ ਹਨ। ਐਸੇ ਪੱਥਰ ਵੀ ਹੁੰਦੇ ਹਨ ਜੋ ਤੇਲ ਜਾਂ ਸਾਬਣ ਵਾਂਗ ਪ੍ਰਤੀਤ ਹੁੰਦੇ ਹਨ, ਜਿਹੜੇ ਪੱਤਿਆਂ ਤੇ ਰੇਤ ਵਾਂਗ ਲੱਗਦੇ ਹਨ। ਹਰ ਇੱਕ ਨਿਆਰਾ ਹੈ ਤੇ ਆਪਣੇ ਢੰਗ ਨਾਲ ਹੀ ਓਮ ਦੀ ਪੂਜਾ ਕਰਦਾ ਹੈ। ਹਰ ਇੱਕ ਬ੍ਰਹਮ ਹੈ, ਨਾਲ ਹੀ ਨਾਲ ਉਹ ਇੱਕ ਪੱਥਰ ਹੀ ਹੈ, ਤੇਲ ਜਾਂ ਸਾਬਣ ਵਾਂਗ, ਤੇ ਇਹ ਹੈ ਜੋ ਮੈਨੂੰ ਪ੍ਰਸੰਨਤਾ ਦਿੰਦਾ ਹੈ, ਅਚਰਜ ਤੇ ਪੂਜਣਯੋਗ ਪ੍ਰਤੀਤ ਹੁੰਦਾ ਹੈ। ਇਸ ਸੰਬੰਧੀ ਮੈਂ ਹੋਰ ਕੁਝ ਨਹੀਂ ਕਹਾਂਗਾ। ਸ਼ਬਦ ਵਿਚਾਰਾਂ ਨੂੰ ਪੂਰੀ ਤਰ੍ਹਾਂ ਪ੍ਰਗਟ ਨਹੀਂ ਕਰਦੇ। ਸਦਾ ਉਹਨਾਂ ਦੇ ਉਚਾਰਦਿਆਂ ਹੀ ਤੁਰਤ ਥੋੜ੍ਹਾ ਜਿਹਾ ਰੂਪ ਵੱਖਰਾ ਹੋ ਜਾਂਦਾ ਹੈ। ਉਹ ਥੋੜ੍ਹੇ ਵਿਗੜੇ ਤੇ ਥੋੜ੍ਹੀ ਮੂਰਖਤਾ ਭਰੇ ਲੱਗਦੇ ਹਨ। ਤਾਂ ਵੀ ਇਹ ਮੈਨੂੰ ਖੁਸ਼ੀ ਦਿੰਦਾ ਹੈ ਤੇ ਠੀਕ ਲੱਗਦਾ ਹੈ ਕਿ ਜਿਹੜੀ ਗੱਲ ਇੱਕ ਮਨੁੱਖ ਨੂੰ ਕੀਮਤੀ ਤੇ ਸਿਆਣੀ ਲੱਗਦੀ ਹੈ, ਉਹੀ ਦੂਜੇ ਨੂੰ ਬਕਵਾਸ ਜਾਪਦੀ ਹੈ। ਗੋਵਿੰਦ ਚੁੱਪਚਾਪ ਸੁਣਦਾ ਰਿਹਾ। ਤੁਸੀਂ ਮੈਨੂੰ ਪੱਥਰ ਬਾਰੇ ਕਿਉਂ ਦੱਸਿਆ ਹੈ? ਉਸਨੇ ਠਹਿਰ ਕੇ ਜ਼ਰਾ ਝਿਜਕਦਿਆਂ ਪੁੱਛਿਆ। ਐਵੇਂ ਸਹਿਜ ਸੁਭਾਅ, ਬਿਨਾਂ ਕਿਸੇ ਇਰਾਦੇ ਦੇ ਹੀ। ਪਰ ਸ਼ਾਇਦ ਇਸ ਤੋਂ ਚੰਗਾ ਪਤਾ ਲੱਗ ਜਾਂਦਾ ਹੈ ਕਿ ਮੈਂ ਪੱਥਰ, ਦਰਿਆ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਜੋ ਅਸੀਂ ਦੇਖਦੇ ਹਾਂ ਤੇ ਜਿਨ੍ਹਾਂ ਤੋਂ ਅਸੀਂ ਸਿੱਖ ਸਕਦੇ ਹਾਂ, ਪਿਆਰ ਕਰਦਾ ਹਾਂ। ਮੈਂ ਇੱਕ ਪੱਥਰ ਨੂੰ ਪਿਆਰ ਕਰ ਸਕਦਾ ਹਾਂ ਗੋਵਿੰਦ, ਇੱਕ ਬਿਰਛ ਤੇ ਉਸ ਦੀ ਛਿੱਲ ਦੇ ਟੋਟੇ ਨੂੰ ਵੀ। ਇਹ ਵਸਤਾਂ ਹਨ ਤੇ ਮਨੁੱਖ ਵਸਤਾਂ ਨੂੰ ਪਿਆਰ ਕਰ ਸਕਦਾ ਹੈ, ਪਰ ਕੋਈ ਸ਼ਬਦਾਂ ਨੂੰ ਪਿਆਰ ਨਹੀਂ ਕਰ ਸਕਦਾ। ਇਸ ਲਈ ਮੈਨੂੰ ਉਪਦੇਸ਼ਾਂ ਦਾ ਕੋਈ ਲਾਭ ਨਹੀਂ। ਉਹਨਾਂ ਵਿੱਚ ਕੋਈ ਕਰੜਾਈ ਨਹੀਂ, ਨਰਮਾਈ ਨਹੀਂ, ਰੰਗ ਨਹੀਂ, ਨੁੱਕਰਾਂ ਨਹੀਂ, ਖੁਸ਼ਬੂ ਨਹੀਂ, ਸਵਾਦ ਨਹੀਂ। ਉਹਨਾਂ ਵਿੱਚ ਕੁਝ ਵੀ ਨਹੀਂ, ਨਿਰੇ ਬਚਨ ਹੀ ਹਨ।
ਸ਼ਾਇਦ ਇਹ ਹੈ ਜੋ ਤੁਹਾਡੇ ਸ਼ਾਂਤੀ ਪ੍ਰਾਪਤ ਕਰਨ ਦੇ ਰਾਹ ਵਿੱਚ ਰੋਕ ਹੈ। ਸ਼ਾਇਦ ਮੁਕਤੀ ਤੇ ਨੇਕੀ ਲਈ ਵੀ ਅਨੇਕਾਂ ਸ਼ਬਦ ਹਨ। ਸੰਸਾਰ ਤੇ ਨਿਰਵਾਣ ਕੇਵਲ ਸ਼ਬਦ ਹੀ ਹਨ, ਗੋਵਿੰਦ। ਨਿਰਵਾਣ ਕੋਈ ਵਸਤ ਨਹੀਂ, ਨਿਰਵਾਣ ਕੇਵਲ ਸ਼ਬਦ ਹੀ ਹੈ। ਗੋਵਿੰਦ ਨੇ ਕਿਹਾ, ਨਿਰਵਾਣ ਨਿਰਾ ਸ਼ਬਦ ਹੀ ਨਹੀਂ, ਮੇਰੇ ਮਿੱਤਰ, ਇਹ ਇੱਕ ਵਿਚਾਰ ਵੀ ਹੈ। ਸਿਧਾਰਥ ਕਹਿੰਦਾ ਗਿਆ, ਇਹ ਇੱਕ ਵਿਚਾਰ ਹੋ ਸਕਦਾ ਹੈ। ਮੈਂ ਮੰਨਦਾ ਹਾਂ ਕਿ ਮੈਂ ਵਿਚਾਰਾਂ ਤੇ ਸ਼ਬਦਾਂ ਵਿੱਚ ਬਹੁਤ ਫਰਕ ਨਹੀਂ ਦੇਖਦਾ। ਸਪਸ਼ਟ ਤੌਰ 'ਤੇ ਮੈਂ ਵਿਚਾਰਾਂ ਨੂੰ ਵੀ ਬਹੁਤ ਮਹੱਤਤਾ ਨਹੀਂ ਦਿੰਦਾ। ਮੈਂ ਵਸਤਾਂ ਦੀ ਵਧੇਰੇ ਕਦਰ ਕਰਦਾ ਹਾਂ। ਉਦਾਹਰਨ ਵਜੋਂ, ਇਸ ਪੱਤਣ 'ਤੇ ਇੱਕ ਪੁਰਸ਼ ਸੀ ਜੋ ਮੇਰੇ ਪਹਿਲੇ ਇਹ ਕੰਮ ਕਰਦਾ ਸੀ ਤੇ ਮੇਰਾ ਉਸਤਾਦ ਵੀ ਸੀ। ਉਹ ਪਵਿੱਤਰ ਆਤਮਾ ਸੀ ਜਿਸ ਬੜੇ ਵਰ੍ਹੇ ਕੇਵਲ ਦਰਿਆ ਵਿੱਚ ਹੀ ਵਿਸ਼ਵਾਸ ਰੱਖਿਆ, ਹੋਰ ਕਿਸੇ ਚੀਜ਼ ਵਿੱਚ ਨਹੀਂ। ਉਸ ਨੇ ਜਾਣ ਲਿਆ ਸੀ ਕਿ ਦਰਿਆ ਦੀ ਆਵਾਜ਼ ਉਸ ਨੂੰ ਕੁਝ ਕਹਿੰਦੀ ਸੀ। ਉਸ ਨੇ ਇਸ ਤੋਂ ਸਿੱਖਿਆ ਲਈ, ਇਸ ਉਸ ਨੂੰ ਵਿੱਦਿਆ ਦਿੱਤੀ ਤੇ ਪੜ੍ਹਾਇਆ। ਦਰਿਆ ਉਸ ਨੂੰ ਦੇਵਤਾ ਰੂਪ ਦਿਸਦਾ ਸੀ। ਅਨੇਕਾਂ ਸਾਲ ਉਸ ਨੂੰ ਇਹ ਨਹੀਂ ਸੀ ਪਤਾ ਲੱਗਾ ਜੋ ਸਾਰੀ ਹਵਾ, ਹਰ ਬੱਦਲ, ਹਰ ਪੰਛੀ, ਹਰ ਪੱਤੇ ਵਿੱਚ ਪਰਮਾਤਮਾ ਦਾ ਰੂਪ ਹੈ ਤੇ ਹਰ ਇੱਕ ਉਸ ਉੱਤਮ ਦਰਿਆ ਜਿਤਨਾ ਜਾਣਦਾ ਹੈ ਤੇ ਪੜ੍ਹਾ ਸਕਦਾ ਹੈ। ਪਰ ਜਦ ਇਹ ਮਹਾਨ ਪੁਰਸ਼ ਜੰਗਲਾਂ ਵਿੱਚ ਗਿਆ ਤਾਂ ਸਭ ਕੁਝ ਜਾਣਦਾ ਸੀ। ਉਹ ਤੇਰੇ ਮੇਰੇ ਨਾਲੋਂ ਵਧੇਰੇ ਜਾਣਦਾ ਸੀ, ਬਿਨਾਂ ਗੁਰੂਆਂ ਤੇ ਧਾਰਮਿਕ ਪੁਸਤਕਾਂ ਦੇ, ਕੇਵਲ ਇਸ ਕਰਕੇ ਕਿ ਉਸ ਨੂੰ ਦਰਿਆ 'ਤੇ ਪੂਰਾ ਵਿਸ਼ਵਾਸ ਸੀ। ਗੋਵਿੰਦ ਕਹਿਆ, ਪਰ ਜਿਸ ਨੂੰ ਤੁਸੀਂ ਵਸਤੂ ਜਾਂ ਚੀਜ਼ ਕਹਿੰਦੇ ਹੋ, ਕੀ ਇਹ ਸਭ ਕੁਝ ਸੱਤਿਆ ਹੈ ਜਾਂ ਅੰਦਰੂਨੀ ਹੈ? ਕੀ ਇਹ ਨਿਰਾ ਮਾਇਆ ਦਾ ਛਲੇਵਾ ਹੀ ਨਹੀਂ, ਕੇਵਲ ਪਰਛਾਵਾਂ ਤੇ ਦਿਖਾਵਾ? ਤੁਸਾਡਾ ਪੱਥਰ, ਤੁਸਾਡਾ ਬਿਰਛ, ਕੀ ਇਹ ਸੱਚੇ ਅਟੱਲ ਹਨ? ਇਹ ਗੱਲ ਵੀ ਮੈਨੂੰ ਵਧੇਰੇ ਤੰਗ ਨਹੀਂ ਕਰਦੀ, ਸਿਧਾਰਥ ਨੇ ਕਿਹਾ। ਜੇ ਭੁਲੇਖੇ ਹਨ ਤਾਂ ਮੈਂ ਵੀ ਇੱਕ ਭੁਲੇਖਾ ਹੀ ਹਾਂ। ਸੋ ਉਹ ਸਦਾ ਉਸ ਤੱਤ ਤੋਂ ਬਣੇ ਹੋਏ ਹਨ ਜਿਸ ਤੋਂ ਮੈਂ। ਇਹ ਗੱਲ ਹੈ ਜੋ ਉਹਨਾਂ ਨੂੰ ਇਤਨਾ ਪਿਆਰ ਤੇ ਆਦਰਯੋਗ ਬਣਾਉਂਦੀ ਹੈ। ਇਸੇ ਕਾਰਨ ਮੈਂ ਉਹਨਾਂ ਨੂੰ ਪਿਆਰ ਕਰ ਸਕਦਾ ਹਾਂ। ਇਹ ਹੈ ਸਿਧਾਂਤ ਜਿਸ 'ਤੇ ਤੂੰ ਹੱਸੇਂਗਾ, ਮੈਨੂੰ ਇੰਜ ਜਾਪਦਾ ਹੈ ਗੋਵਿੰਦ, ਜੋ ਸੰਸਾਰ ਵਿੱਚ ਪ੍ਰੇਮ ਹੀ ਸਭ ਤੋਂ ਉੱਤਮ ਤੇ ਮਹਾਨ ਚੀਜ਼ ਹੈ। ਵੱਡੇ ਵਿਚਾਰਵਾਨਾਂ ਲਈ ਇਹ ਸੰਸਾਰ ਦੀ ਪ੍ਰੀਖਿਆ ਖੋਲ੍ਹ ਕੇ ਵਰਣਨ ਕਰਨ ਤੇ ਘਿਰਣਾ ਕਰਨ ਲਈ ਜ਼ਰੂਰੀ ਹੋਵੇਗਾ, ਪਰ ਮੇਰੇ ਖਿਆਲ ਅਨੁਸਾਰ ਕੇਵਲ ਸੰਸਾਰ ਨੂੰ ਪਿਆਰ ਕਰਨਾ ਹੀ ਉਚਿਤ ਹੈ, ਘਿਰਣਾ ਕਰਨਾ ਨਹੀਂ। ਇੱਕ ਦੂਸਰੇ ਨੂੰ ਘਿਰਣਾ ਕਰਨਾ ਸਾਡੇ ਲਈ ਨਹੀਂ, ਸਗੋਂ ਸਾਰੇ ਸੰਸਾਰ ਨੂੰ, ਆਪਣੇ ਆਪ ਨੂੰ ਤੇ ਸਾਰੇ ਪ੍ਰਾਣੀਆਂ ਨਾਲ ਪ੍ਰੇਮ ਤੇ ਉਹਨਾਂ ਦੀ ਸ਼ਲਾਘਾ ਤੇ ਆਦਰ ਕਰਨਾ। ਮੈਂ ਸਮਝਦਾ ਹਾਂ, ਗੋਵਿੰਦ ਕਹਿਆ, ਪਰ ਇਹੋ ਤਾਂ ਚੀਜ਼ ਹੈ ਜਿਸ ਨੂੰ ਭਗਵਾਨ ਨੇ ਮਾਇਆ ਕਿਹਾ ਹੈ। ਉਹਨਾਂ ਭਲਾ ਚਿਤਵਨ, ਧੀਰਜ, ਹਮਦਰਦੀ ਤੇ ਸਬਰ ਸੰਤੋਖ ਦੇ ਉਪਦੇਸ਼ ਦਿੱਤੇ ਸੀ, ਪਰ ਪਿਆਰ ਦਾ ਨਹੀਂ। ਉਹਨਾਂ ਸੰਸਾਰਕ ਪਿਆਰ ਦੀਆਂ ਜੰਜੀਰਾਂ ਵਿੱਚ ਬੱਧੇ ਜਾਣ ਤੋਂ ਵਰਜਿਆ ਸੀ।
ਮੈਂ ਜਾਣਦਾ ਹਾਂ, ਸਿਧਾਰਥ ਨੇ ਦਮਕਦੀ ਮੁਸਕਰਾਹਟ ਨਾਲ ਕਿਹਾ। ਮੈਂ ਜਾਣਦਾ ਹਾਂ ਗੋਵਿੰਦ, ਇੱਥੇ ਆਣ ਕੇ ਅਸੀਂ ਸ਼ਬਦਾਂ ਤੇ ਅਰਥਾਂ ਦੇ ਝੰਜਟ ਵਿੱਚ ਉਲਝ ਜਾਂਦੇ ਹਾਂ। ਮੈਂ ਇਨਕਾਰ ਨਹੀਂ ਕਰਾਂਗਾ ਕਿ ਮੇਰੇ ਪਿਆਰ ਸੰਬੰਧੀ ਸ਼ਬਦ ਦੇਖਣ ਨੂੰ ਗੌਤਮ ਦੇ ਉਪਦੇਸ਼ਾਂ ਦੇ ਉਲਟ ਹਨ। ਇਹੀ ਕਾਰਨ ਹੈ ਕਿ ਮੈਂ ਸ਼ਬਦਾਂ ਵਿੱਚ ਯਕੀਨ ਨਹੀਂ ਕਰਦਾ, ਕਿਉਂਕਿ ਮੈਂ ਜਾਣਦਾ ਹਾਂ ਕਿ ਵਿਪਰੀਤੀ ਵੀ ਇੱਕ ਭਰਮ ਹੈ। ਮੈਂ ਜਾਣਦਾ ਹਾਂ ਕਿ ਮੇਰੇ ਤੇ ਗੌਤਮ ਵਿੱਚ ਕੋਈ ਭੇਦ ਨਹੀਂ। ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਜਿਸ ਨੇ ਸਾਰੀ ਮਾਨਵਤਾ ਦੀ ਬੇਹੂਦਗੀ ਤੇ ਮਿੱਥਿਆਪਨ ਨੂੰ ਸਮਝ ਕੇ ਵੀ ਮਾਨਵਤਾ ਨੂੰ ਇਤਨਾ ਪਿਆਰ ਕੀਤਾ, ਕਿ ਜਿਸ ਨੇ ਆਪਣਾ ਸਾਰਾ ਜੀਵਨ ਕੇਵਲ ਲੋਕਾਂ ਦੀ ਸਹਾਇਤਾ ਕਰਨ ਤੇ ਸਿੱਖਿਆ ਦੇਣ ਵਿੱਚ ਲਾ ਦਿੱਤਾ ਹੋਵੇ, ਉਹ ਪਿਆਰ ਦੀ ਸਾਰ ਨੂੰ ਨਾ ਜਾਣਦਾ ਹੋਵੇ? ਇਸ ਮਹਾਨ ਗੁਰੂ ਬਾਰੇ ਵੀ ਮੈਨੂੰ ਸ਼ਬਦਾਂ ਨਾਲੋਂ ਵਸਤ ਵਧੇਰੇ ਮਹਾਨਤਾ ਰੱਖਦੀ ਹੈ। ਉਸ ਦੇ ਕਰਤੱਵ ਤੇ ਜੀਵਨ ਮੇਰੇ ਲਈ ਉਹਨਾਂ ਦੇ ਵਚਨਾਂ ਤੋਂ ਵਧੇਰੇ ਮਹਾਨ ਹਨ। ਉਹਨਾਂ ਦੇ ਹੱਥ ਦਾ ਇਸ਼ਾਰਾ ਉਹਨਾਂ ਦੀਆਂ ਰਾਵਾਂ ਨਾਲੋਂ ਮੇਰੇ ਲਈ ਵਧੇਰੇ ਉੱਤਮ ਹੈ। ਮੈਂ ਉਹਨਾਂ ਨੂੰ ਵਿਖਿਆਨ ਜਾਂ ਵਿਚਾਰ ਕਰਕੇ ਮਹਾਨ ਪੁਰਸ਼ ਨਹੀਂ ਸਮਝਦਾ, ਸਗੋਂ ਉਹਨਾਂ ਦੇ ਕੀਤੇ ਕੰਮਾਂ ਤੇ ਜੀਵਨ ਕਰਕੇ ਮਹਾਨ ਮੰਨਦਾ ਹਾਂ। ਕਾਫੀ ਸਮੇਂ ਲਈ ਦੋਨੋਂ ਬੁੱਢੇ ਚੁੱਪ ਰਹੇ। ਜਦ ਗੋਵਿੰਦ ਜਾਣ ਦੀ ਤਿਆਰੀ ਵਿੱਚ ਸੀ ਤਾਂ ਉਸ ਕਿਹਾ, ਸਿਧਾਰਥ, ਕੁਝ ਆਪਣੇ ਵਿਚਾਰ ਦੱਸਣ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਇਹਨਾਂ ਵਿੱਚੋਂ ਕੁਝ ਅਨੋਖੇ ਵਿਚਾਰ ਹਨ। ਮੈਂ ਝਟਪਟ ਉਹਨਾਂ ਨੂੰ ਨਹੀਂ ਸਮਝ ਸਕਦਾ, ਫਿਰ ਵੀ ਬੜਾ ਧੰਨਵਾਦੀ ਹਾਂ। ਤੁਸੀਂ ਅਨੇਕ ਹੋਰ ਸ਼ਾਂਤ ਭਰੇ ਦਿਨ ਜੀਵੋ। ਪਰ ਮਨ ਵਿੱਚ ਉਸਨੇ ਸੋਚਿਆ, ਸਿਧਾਰਥ ਅਨੋਖਾ ਪੁਰਸ਼ ਹੈ ਤੇ ਅਨੋਖੇ ਵਿਚਾਰ ਹੀ ਪ੍ਰਗਟ ਕਰਦਾ ਹੈ। ਉਸ ਦੇ ਖਿਆਲ ਬੌਲੇ ਜਿਹੇ ਪ੍ਰਤੀਤ ਹੁੰਦੇ ਹਨ। ਭਗਵਾਨ ਦੇ ਸਿਧਾਂਤ ਇਹਨਾਂ ਤੋਂ ਕਿਤਨੇ ਵਿਲੱਖਣ ਲੱਗਦੇ ਹਨ। ਉਹ ਸਪਸ਼ਟ, ਸਿੱਧੇ ਤੇ ਸਮਝਦਾਰ ਹਨ। ਉਹਨਾਂ ਵਿੱਚ ਕੋਈ ਅਨੋਖੀ, ਜਾਂਗਲੀ ਜਾਂ ਹਾਸੋਹੀਣੀ ਗੱਲ ਨਹੀਂ। ਪਰ ਸਿਧਾਰਥ ਦੇ ਹੱਥ, ਪੈਰ, ਅੱਖਾਂ, ਭਰਵੱਟੇ, ਸਵਾਸ, ਮੁਸਕਰਾਹਟ, ਮਿਲਣੀ, ਚਾਲ ਉਸ ਦੇ ਵਿਚਾਰਾਂ ਨਾਲੋਂ ਮੇਰੇ ਤੇ ਨਿਆਰਾ ਹੀ ਪ੍ਰਭਾਵ ਪਾਉਂਦੇ ਹਨ। ਭਗਵਾਨ ਗੌਤਮ ਦੇ ਨਿਰਵਾਣ ਪ੍ਰਾਪਤ ਕਰਨ ਪਿੱਛੋਂ ਕਦੇ ਵੀ ਸਿਧਾਰਥ ਬਿਨਾਂ ਮੇਰਾ ਕਿਸੇ ਮਨੁੱਖ ਨਾਲ ਮੇਲ ਨਹੀਂ ਹੋਇਆ ਜਿਸ ਬਾਰੇ ਮੈਂ ਇਸ ਤਰ੍ਹਾਂ ਮਹਿਸੂਸ ਕੀਤਾ ਹੋਵੇ। ਇਹ ਮਹਾਂਪੁਰਖ ਹੈ। ਇਸ ਦੇ ਖਿਆਲ ਅਜੀਬ ਹੋਣਗੇ, ਇਸ ਦੇ ਸ਼ਬਦ ਸ਼ਾਇਦ ਮੂਰਖਤਾ ਭਰੇ ਲੱਗਦੇ ਹੋਣਗੇ, ਪਰ ਉਸ ਦੀ ਤੱਕਣੀ, ਹੱਥਾਂ ਖੱਲੜੀ ਤੇ ਰੋਮ-ਰੋਮ ਵਿੱਚੋਂ ਪਵਿੱਤਰਤਾ, ਸ਼ਾਂਤੀ, ਅਡੋਲਤਾ, ਨਿਰਮਾਣਤਾ ਤੇ ਸੰਤਮਈ ਨੂਰ ਟਪਕਦਾ ਹੈ, ਜੋ ਮਹਾਨ ਗੌਤਮ ਦੇ ਮਰਨ ਪਿੱਛੋਂ ਉਸ ਨੇ ਕਿਸੇ ਹੋਰ ਮਨੁੱਖ ਵਿੱਚ ਨਹੀਂ ਸੀ ਦੇਖਿਆ।
ਜਦ ਗੋਵਿੰਦ ਇਹਨਾਂ ਸੋਚਾਂ ਵਿੱਚ ਪਿਆ ਹੋਇਆ ਸੀ ਤੇ ਉਸ ਦੇ ਦਿਲ ਵਿੱਚ ਖਿਆਲਾਂ ਦਾ ਘੋਲ ਹੋ ਰਿਹਾ ਸੀ, ਤਾਂ ਉਸ ਸਿਧਾਰਥ ਅੱਗੇ ਬੜੀ ਸਤਿਕਾਰ ਭਰੀ ਨਮਸਕਾਰ ਕੀਤੀ। ਸ਼ਾਂਤ ਬੈਠੇ ਪੁਰਸ਼ ਅੱਗੇ ਉਹ ਬਹੁਤ ਨੀਵਾਂ ਹੋ ਝੁਕਿਆ। ਸਿਧਾਰਥ, ਉਸਨੇ ਕਿਹਾ, ਅਸੀਂ ਹੁਣ ਬਿਰਧ ਹੋ ਗਏ ਹਾਂ। ਇਸ ਜੀਵਨ ਵਿੱਚ ਫਿਰ ਸ਼ਾਇਦ ਇੱਕ ਦੂਜੇ ਨੂੰ ਨਾ ਮਿਲ ਸਕੀਏ। ਮੈਂ ਦੇਖ ਸਕਦਾ ਹਾਂ, ਮੇਰੇ ਮਿੱਤਰ, ਤੁਸਾਂ ਸ਼ਾਂਤੀ ਪ੍ਰਾਪਤ ਕਰ ਲਈ ਹੈ। ਮੈਂ ਸਮਝਦਾ ਹਾਂ ਕਿ ਮੈਂ ਇਸ ਨੂੰ ਨਹੀਂ ਲੱਭ ਸਕਿਆ। ਹੇ ਮੇਰੇ ਸਤਿਕਾਰਯੋਗ ਮਿੱਤਰ, ਮੈਨੂੰ ਇੱਕ ਹੋਰ ਸ਼ਬਦ ਦੱਸੋ, ਥੋੜ੍ਹਾ ਜਿਹਾ ਉਹ ਦੱਸੋ ਜੋ ਮੈਂ ਗ੍ਰਹਿਣ ਕਰ ਸਕਾਂ, ਥੋੜ੍ਹਾ ਸਮਝ ਸਕਾਂ। ਮੈਨੂੰ ਆਪਣੇ ਰਾਹ ਲਈ ਕੁਝ ਸਹਾਇਤਾ ਬਖਸ਼ੋ। ਸਿਧਾਰਥ, ਮੇਰਾ ਰਾਹ ਬਹੁਤ ਕਠਿਨ ਤੇ ਹਨੇਰੇ ਭਰਿਆ ਹੀ ਹੈ। ਸਿਧਾਰਥ ਚੁੱਪ ਸੀ ਤੇ ਅਡੋਲ ਸ਼ਾਂਤ ਮੁਸਕਰਾਹਟ ਨਾਲ ਉਸ ਵੱਲ ਤੱਕ ਰਿਹਾ ਸੀ। ਗੋਵਿੰਦ ਉਸ ਦੇ ਚਿਹਰੇ 'ਤੇ ਟਿਕਟਿਕੀ ਲਾ ਦੇਖ ਰਿਹਾ ਸੀ, ਪਰ ਮਨ ਵਿੱਚ ਚਿੰਤਾ ਤੇ ਅਭਿਲਾਸ਼ਾ ਸੀ। ਉਸ ਦੀ ਤੱਕਣੀ ਵਿੱਚ ਦੁੱਖ, ਲਗਾਤਾਰ ਢੂੰਡ ਤੇ ਲਗਾਤਾਰ ਅਸਫਲਤਾ ਸਾਫ਼ ਦਿਸਦੇ ਸਨ। ਸਿਧਾਰਥ ਚੁੱਪ ਸੀ ਤੇ ਅਡੋਲ ਸ਼ਾਂਤ ਮੁਸਕਰਾਹਟ ਨਾਲ ਉਸ ਵੱਲ ਤੱਕ ਰਿਹਾ ਸੀ। ਗੋਵਿੰਦ ਉਸ ਦੇ ਚਿਹਰੇ 'ਤੇ ਟਿਕਟਿਕੀ ਲਾ ਦੇਖ ਰਿਹਾ ਸੀ, ਪਰ ਮਨ ਵਿੱਚ ਚਿੰਤਾ ਤੇ ਅਭਿਲਾਸ਼ਾ ਸੀ। ਉਸ ਦੀ ਤੱਕਣੀ ਵਿੱਚ ਦੁੱਖ, ਲਗਾਤਾਰ ਢੂੰਡ ਤੇ ਲਗਾਤਾਰ ਅਸਫਲਤਾ ਸਾਫ਼ ਲਿਖੇ ਦਿਸਦੇ ਸਨ। ਸਿਧਾਰਥ ਨੇ ਭਾਂਪਿਆ ਤੇ ਮੁਸਕਰਾਇਆ। ਮੇਰੇ ਨੇੜੇ ਆਓ, ਉਸ ਗੋਵਿੰਦ ਦੇ ਕੰਨ ਵਿੱਚ ਹੌਲੇ ਜਿਹੇ ਕਿਹਾ। ਆਓ, ਹੋਰ ਨੇੜੇ, ਬਿਲਕੁਲ ਨੇੜੇ, ਮੇਰੇ ਮੱਥੇ ਨੂੰ ਚੁੰਮੋ ਗੋਵਿੰਦ। ਗੋਵਿੰਦ ਹੈਰਾਨ ਹੋਇਆ, ਪਰ ਪੂਰਵ ਖਿਆਲਾਂ ਤੇ ਮਹਾਨ ਪ੍ਰੇਮ ਦੇ ਬੱਧੇ ਉਹ ਹੁਕਮ ਮੰਨਣ 'ਤੇ ਮਜਬੂਰ ਸੀ। ਉਹ ਉਸ ਦੇ ਨੇੜੇ ਹੋ ਝੁਕਿਆ ਤੇ ਉਸ ਦੇ ਮੱਥੇ ਨਾਲ ਆਪਣੇ ਬੁੱਲ੍ਹ ਜੋੜ ਦਿੱਤੇ। ਜਦ ਉਸ ਅਜਿਹਾ ਕੀਤਾ ਤਾਂ ਉਸ ਨਾਲ ਕੁਝ ਅਚਰਜ ਗੱਲ ਵਾਪਰੀ। ਜਦ ਉਹ ਅਜੇ ਵੀ ਸਿਧਾਰਥ ਦੇ ਅਨੋਖੇ ਸ਼ਬਦਾਂ 'ਤੇ ਵਿਚਾਰ ਕਰ ਰਿਹਾ ਸੀ, ਜਦ ਉਹ ਸਮੇਂ ਦੀ ਤਸਵੀਰ ਨੂੰ ਮਿਟਾਉਣ ਦੀ ਅਸਫਲ ਕੋਸ਼ਿਸ਼ ਕਰ ਰਿਹਾ ਸੀ, ਨਿਰਵਾਣ ਤੇ ਸੰਸਾਰ ਨੂੰ ਇੱਕ ਸਮ ਦੇਖਣ ਦੀ ਹਿੰਮਤ ਕਰ ਰਿਹਾ ਸੀ, ਜਦ ਮਿੱਤਰ ਦੇ ਸ਼ਬਦਾਂ ਬਾਰੇ ਥੋੜ੍ਹੀ ਘਿਰਣਾ ਤੇ ਉਸ ਦੇ ਅਤਿਅੰਤ ਪਿਆਰ ਤੇ ਆਦਰ ਦਾ ਉਸ ਅੰਦਰ ਘੋਲ ਹੋ ਰਿਹਾ ਸੀ, ਤਦ ਇਹ ਕੁਝ ਵਾਪਰਿਆ। ਹੁਣ ਉਸ ਨੂੰ ਉਸ ਦੇ ਮਿੱਤਰ ਸਿਧਾਰਥ ਦਾ ਚਿਹਰਾ ਨਹੀਂ ਸੀ ਦਿਸਦਾ। ਉਸ ਦੀ ਥਾਂ ਹੋਰ ਦੂਸਰੇ ਚਿਹਰੇ, ਅਨੇਕਾਂ ਹੋਰ ਚਿਹਰੇ, ਇੱਕ ਲੰਮੀ ਲੜੀ ਵਿੱਚ, ਚਿਹਰਿਆਂ ਦੀ ਇੱਕ ਲੰਮੀ ਲਗਾਤਾਰ ਧਾਰਾ। ਸੈਂਕੜੇ, ਹਜ਼ਾਰਾਂ ਚਿਹਰੇ ਆਏ ਤੇ ਅੱਖੋਂ ਓਹਲੇ ਹੋ ਗਏ ਤੇ ਫੇਰ ਉਸ ਨੇ ਸਾਰੇ ਉਸ ਤੋਂ ਇੱਕੋ ਸਮੇਂ ਪ੍ਰਤੀਤ ਹੁੰਦੇ ਵੇਖੇ। ਉਸ ਨੇ ਸਾਰੇ ਚਿਹਰੇ ਬਦਲਦੇ ਤੇ ਨਵੇਂ ਰੂਪ ਵਿੱਚ ਵੇਖੇ, ਪਰ ਫੇਰ ਸਭ ਸਿਧਾਰਥ ਸਨ। ਉਸ ਇੱਕ ਮੱਛੀ, ਵੱਡੀ ਮੱਛੀ, ਜਿਸ ਦਾ ਦੁੱਖ ਭਰਿਆ ਵੱਡਾ ਮੂੰਹ ਅੱਡਿਆ ਹੋਇਆ ਸੀ, ਦੇਖਿਆ ਤੇ ਇੱਕ ਧੁੰਦਲੀਆਂ ਅੱਖਾਂ ਵਾਲੀ ਮਰ ਰਹੀ ਮੱਛੀ ਵੀ ਦੇਖੀ। ਉਸ ਨੇ ਨਵੇਂ ਜੰਮੇ ਬੱਚੇ ਦਾ ਮੂੰਹ ਲਾਲ ਤੇ ਝੁਰੜੀਆਂ ਨਾਲ ਭਰਿਆ ਹੋਇਆ, ਰੋਣ ਨੂੰ ਤਿਆਰ ਵੇਖਿਆ। ਉਸ ਨੇ ਕਾਤਲ ਦਾ ਮੂੰਹ ਵੇਖਿਆ। ਉਸ ਨੂੰ ਇੱਕ ਪੁਰਸ਼ ਦੇ ਸਰੀਰ ਵਿੱਚ ਛੁਰਾ ਧੋਂਪਦਿਆਂ ਵੇਖਿਆ ਤੇ ਉਸੇ ਵੇਲੇ ਇਸ ਕਾਤਲ ਨੂੰ ਗੋਡੇ ਟੇਕਦਿਆਂ ਦੇਖਿਆ।
ਬੰਨ੍ਹਿਆ ਹੋਇਆ ਤੇ ਜਲਾਦ ਨੂੰ ਉਸ ਦਾ ਸਿਰ ਵੱਢਦਿਆਂ ਦੇਖਿਆ। ਉਹ ਕਾਮ ਆਸਣਾ ਵਿੱਚ ਨੰਗੇ ਇਸਤਰੀ ਪੁਰਸ਼ਾਂ ਨੂੰ ਫਸੇ ਤੇ ਨਿਕਲਦੇ ਵੇਖਿਆ। ਉਸ ਨੇ ਆਕੜੀਆਂ ਲੋਥਾਂ ਵੇਖੀਆਂ ਜੋ ਅਜੇ ਅਹਿੱਲ, ਠੰਡੀਆਂ ਤੇ ਸੱਖਣੀਆਂ ਪਈਆਂ ਸਨ। ਉਸ ਨੇ ਪਸ਼ੂਆਂ, ਜੰਗਲੀ ਸੂਰਾਂ, ਮਗਰਮੱਛਾਂ, ਹਾਥੀਆਂ, ਬਲਦਾਂ ਤੇ ਪੰਛੀਆਂ ਦੇ ਸਿਰ ਵੇਖੇ। ਉਸ ਨੇ ਕ੍ਰਿਸ਼ਨ ਤੇ ਅਗਨੀ ਨੂੰ ਦੇਖਿਆ। ਉਸ ਨੇ ਸਾਰੇ ਰੂਪ ਤੇ ਚਿਹਰੇ ਹਰ ਇੱਕ ਸਾਲ ਹਜ਼ਾਰਾਂ ਤਰ੍ਹਾਂ ਸੰਬੰਧਿਤ ਦੇਖੇ। ਸਾਰੇ ਇੱਕ ਦੂਜੇ ਦੀ ਸਹਾਇਤਾ ਕਰਦੇ, ਪਿਆਰ ਕਰਦੇ, ਘਿਰਣਾ ਕਰਦੇ ਤੇ ਇੱਕ ਦੂਜੇ ਦਾ ਨਾਸ ਕਰਦੇ ਤੇ ਮੁੜ ਨਵੇਂ ਜੰਮਦੇ ਵੇਖੇ। ਹਰ ਇੱਕ ਨਾਸ਼ਵੰਤ ਹੈ, ਮਿੱਥਿਆ ਦੀ ਉਮੰਗਾਂ ਭਰੀ ਦੁਖਦਾਈ ਮਿਸਾਲ ਹੈ। ਫਿਰ ਵੀ ਉਹਨਾਂ ਵਿੱਚੋਂ ਕੋਈ ਨਹੀਂ ਸੀ ਮਰਿਆ, ਕੇਵਲ ਉਹਨਾਂ ਰੂਪ ਬਦਲੇ, ਹਮੇਸ਼ਾ ਮੁੜ ਜਨਮ ਲਿਆ, ਲਗਾਤਾਰ ਨਵਾਂ ਰੂਪ ਧਾਰਿਆ। ਇੱਕ ਰੂਪ ਤੋਂ ਦੂਸਰੇ ਰੂਪ ਵਿੱਚ ਬਦਲਣ ਵਿਚਕਾਰ ਸਮਾਂ ਖੜ੍ਹਾ ਸੀ। ਇਹ ਸਾਰੇ ਰੂਪ ਤੇ ਚਿਹਰੇ ਆਰਾਮ ਕਰਦੇ ਸੀ, ਵਹਿੰਦੇ ਸੀ, ਨਵੇਂ ਪੈਦਾ ਹੁੰਦੇ ਸਨ, ਤਰਦੇ ਸਨ ਤੇ ਇੱਕ ਦੂਜੇ ਵਿੱਚ ਘੁਲ ਮਿਲ ਜਾਂਦੇ ਸਨ। ਸਾਰਿਆਂ ਉੱਪਰ ਸਦਾ ਕੁਝ ਪਤਲਾ ਜਿਹਾ, ਝੂਠਾ ਪਰ ਵਜੂਦ ਵਿੱਚ ਪਤਲੇ ਸ਼ੀਸ਼ੇ ਜਾਂ ਬਰਫ਼ ਵਾਂਗ ਫੈਲਿਆ ਹੋਇਆ ਦਿਸਦਾ ਸੀ। ਸਾਰਿਆਂ 'ਤੇ ਨਿਰਮਲ ਖੱਲੜੀ, ਘੋਗੇ ਪਾਣੀ ਦੇ ਰੂਪ ਤੇ ਨਕਾਬ ਸੀ। ਇਹ ਨਕਾਬ ਪਰਦਾ ਸੀ ਸਿਧਾਰਥ ਦਾ ਮੁਸਕਰਾਉਂਦਾ ਚਿਹਰਾ, ਜਿਹੜਾ ਉਸ ਵੇਲੇ ਗੋਵਿੰਦ ਆਪਣੇ ਬੁੱਲ੍ਹਾਂ ਨਾਲ ਛੋਹ ਰਿਹਾ ਸੀ। ਗੋਵਿੰਦ ਨੇ ਦੇਖਿਆ ਕਿ ਅਡੋਲ ਮੁਸਕਰਾਹਟ, ਵਗਦੇ ਰੂਪਾਂ ਉੱਤੇ ਏਕਤਾ ਦੀ ਮੁਸਕਰਾਹਟ, ਹਜ਼ਾਰਾਂ ਜੰਮਦਿਆਂ ਤੇ ਮਰਦਿਆਂ ਤੇ ਇੱਕੋ ਜਿਹੀ ਮੁਸਕਰਾਹਟ, ਇਹ ਸਿਧਾਰਥ ਦੀ ਮੁਸਕਰਾਹਟ ਬਿਲਕੁਲ ਗੌਤਮ ਬੁੱਧ ਦੀ ਬਹੁਮੁਖੀ ਗੁਣਾਂ ਭਰੀ ਮੁਸਕਰਾਹਟ ਵਾਂਗ ਸ਼ਾਂਤੀ ਭਰੀ, ਕੋਮਲ, ਅਦਿੱਖ ਪਰ ਮਿਹਰਾਂ ਭਰੀ, ਸਿਆਣੀ, ਸ਼ਾਇਦ ਠੱਠਾ ਕਰਦੀ ਸੀ ਤੇ ਜਿਹੜੀ ਸੈਂਕੜੇ ਵੇਰ ਉਹ ਭੈ ਭਾਵ ਨਾਲ ਦੇਖ ਚੁੱਕਿਆ ਸੀ। ਗੋਵਿੰਦ ਜਾਣਦਾ ਸੀ ਕਿ ਪੂਰਨ ਪੁਰਖ ਇਸ ਤਰ੍ਹਾਂ ਹੀ ਮੁਸਕਰਾਉਂਦੇ ਸਨ। ਉਸ ਨੂੰ ਹੁਣ ਸਮੇਂ ਦੀ ਸੋਝੀ ਨਹੀਂ ਸੀ। ਉਸ ਨੂੰ ਇਹ ਨਹੀਂ ਸੀ ਪਤਾ ਕਿ ਇਹ ਲੀਲਾ ਇੱਕ ਸੈਕਿੰਡ ਰਹੀ ਹੈ ਜਾਂ ਸੈਂਕੜੇ ਵਰ੍ਹੇ। ਉੱਥੇ ਸਿਧਾਰਥ ਸੀ ਜਾਂ ਗੌਤਮ, ਆਤਮਾ ਸੀ ਜਾਂ ਕੋਈ ਹੋਰ। ਰੱਬੀ ਤੀਰ ਦਾ ਡੂੰਘਾ ਫੱਟ ਉਸ ਨੂੰ ਆਨੰਦ ਦੇ ਰਿਹਾ ਸੀ। ਮੁਗਧ ਤੇ ਤੁਰੀ ਅਵਸਥਾ ਨੂੰ ਪਹੁੰਚਿਆ ਗੋਵਿੰਦ ਅਜੇ ਸਿਧਾਰਥ ਦੇ ਸ਼ਾਂਤ ਚਿਹਰੇ 'ਤੇ, ਜਿਹੜਾ ਅਜੇ ਹੁਣੇ ਉਸਨੇ ਚੁੰਮਿਆ ਸੀ, ਜਿਹੜਾ ਸਾਰੇ ਵਰਤਮਾਨ ਤੇ ਭਵਿੱਖ ਰੂਪਾਂ ਦੀ ਹੁਣੇ ਹੀ ਸਟੇਜ ਬਣਿਆ ਹੋਇਆ ਸੀ, ਝੁਕਿਆ ਰਹਿ ਗਿਆ। ਉਸ ਦੇ ਮੁਖੜੇ ਤੋਂ ਹਜ਼ਾਰਾਂ ਰੂਪਾਂ ਦਾ ਸ਼ੀਸ਼ਾ ਹਟ ਜਾਣ 'ਤੇ ਵੀ ਕੋਈ ਤਬਦੀਲੀ ਨਹੀਂ ਸੀ। ਉਹ ਮੁਸਕਰਾਇਆ, ਸ਼ਾਂਤ ਤੇ ਕੋਮਲ, ਮਿਹਰਾਂ ਭਰਿਆ, ਸ਼ਾਇਦ ਹਾਸੇ ਨਾਲ, ਪਰ ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਗੌਤਮ ਬੁੱਧ ਮੁਸਕਰਾਇਆ ਸੀ।
ਗੋਵਿੰਦ ਨੀਵੇਂ ਝੁਕ ਗਿਆ। ਉਸ ਬੁੱਢੇ ਮੁਖ ਤੇ ਅੱਥਰੂਆਂ ਦੀ ਬੇਕਾਬੂ ਝੜੀ ਲੱਗ ਗਈ। ਉਹ ਮਹਾਨ ਪਿਆਰ ਤੇ ਅਤੀ ਨਿਮਰਤਾ ਭਰੇ ਭਾਵ ਨਾਲ ਦੱਬਿਆ ਗਿਆ। ਉਹ ਨੀਵਾਂ ਝੁਕਿਆ ਧਰਤੀ ਤੱਕ, ਮੱਥਾ ਟੇਕਿਆ ਉਸ ਪੁਰਸ਼ ਅੱਗੇ ਜੋ ਅਡੋਲ ਬੈਠਾ ਸੀ, ਜਿਸ ਦੀ ਮੁਸਕਰਾਹਟ ਉਸ ਨੂੰ ਸਭ ਕੁਝ ਦੀ ਜੋ ਜੀਵਨ ਵਿੱਚ ਕਦੇ ਉਸ ਅਮੁੱਲ ਤੇ ਪਵਿੱਤਰ ਸਮਝਿਆ ਸੀ, ਜਿਸ ਨੂੰ ਕਦੇ ਉਸ ਜ਼ਿੰਦਗੀ ਵਿੱਚ ਪਿਆਰ ਕੀਤਾ ਸੀ, ਉਹ ਸਭ ਕਾਸੇ ਦੀ ਯਾਦ ਕਰਾਉਂਦੀ ਸੀ। ਸਮਾਪਤ। ਪਿਆਰੇ ਸਰੋਤਿਓ, ਤੁਸੀਂ ਇਸ ਨਾਵਲ ਨੂੰ ਬੜੇ ਪਿਆਰ ਨਾਲ, ਸਹਿਜ ਨਾਲ, ਧਿਆਨ ਨਾਲ ਸੁਣਿਆ। ਮੈਂ ਇਸ ਗੱਲੋਂ ਤੁਹਾਡਾ ਬਹੁਤ ਮਸ਼ਕੂਰ ਹਾਂ, ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ। ਆਸ਼ਾ ਕਰਦਾ ਹਾਂ ਕਿ ਇਸ ਨਾਵਲ ਵਿਚਲੀਆਂ ਗੱਲਾਂ, ਇਸ ਦੇ ਵਿਚਾਰ ਤੁਹਾਡੇ ਲਈ ਰਾਹ ਦਸੇਰੇ ਸਾਬਤ ਹੋਣ। ਤੁਸੀਂ ਉਸ ਬ੍ਰਹਮ ਨੂੰ, ਉਸ ਪ੍ਰਕਾਸ਼ ਨੂੰ, ਉਸ ਸ਼ਾਂਤੀ ਨੂੰ ਪ੍ਰਾਪਤ ਕਰ ਸਕੋ ਜੋ ਇਸ ਨਾਵਲ ਵਿਚਲਾ ਕਿਰਦਾਰ ਸਿਧਾਰਥ ਕਰਦਾ ਹੈ ਅਤੇ ਜਿਸ ਤੋਂ ਅੱਗੇ ਗੌਤਮ ਪ੍ਰਕਾਸ਼ਮਾਨ ਹੁੰਦਾ ਹੈ।